ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਜੀ ਪਾਣੀ ਕੋਲ ਗਏ ਪੜ੍ਹਾਉਣ ਵਾਸਤੇ ਬਾਬਾ ਕਾਲੂ ਜੀ ਗੁਰੂ ਨਾਨਕ ਪਾਤਸ਼ਾਹ ਜੀ। ਔਰ ਪਾਣੀ ਮਹਾਰਾਜ ਸਾਡਾ ਹੁਕਮ ਤੇ ਮਹਾਰਾਜ ਸੱਚੇ ਪਾਤਸ਼ਾਹ
ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਪੜ੍ਹਨ ਦੇ ਕਾਬਲ ਹੋਏ। ਜਦੋਂ ਪੜ੍ਹਨ ਦੇ ਕਾਬਲ ਹੋਏ, ਮਹਾਰਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਸੱਚੇ ਪਾਤਸ਼ਾਹ ਪੜ੍ਹਨ ਦੇ ਕਾਬਲ ਹੋਏ ਤੇ ਬਾਬਾ ਕਾਲੂ ਜੀ ਆਪਣੇ ਪੁੱਤਰ ਨਾਨਕ ਨੂੰ ਨਾਲ ਲੈ ਕੇ ਪਾਣੀ ਵੱਲ ਤੁਰੇ ਜਾ ਰਹੇ ਨੇ। ਉਸ ਵੇਲੇ ਜਦੋਂ ਸਕੂਲ ਵੱਲ ਛੱਡਣ ਵਾਸਤੇ ਜਾ ਰਹੇ ਨੇ, ਗੁਰੂ ਨਾਨਕ ਪਾਤਸ਼ਾਹ
ਹਾਂਜੀ ਸਰ, ਅੱਜ ਗੁਰਦੁਆਰਾ ਸਾਹਿਬ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸੋ ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪ੍ਰਕਾਸ਼ ਉਤਸਵ ਜਿਹੜਾ ਬੜੀ ਸ਼ਰਧਾ ਤੇ ਧੂਮਧਾਮ ਦੇ ਨਾਲ ਪੂਰੇ ਵਰਲਡ 'ਚ ਮਨਾਇਆ ਜਾ ਰਿਹਾ ਹੈ। ਸੋ ਮੈਂ ਤੇ ਇਸ ਗੁਰਦੁਆਰਾ ਸਾਹਿਬ ਦੇ ਪਵਿੱਤਰ ਸਥਾਨ 'ਤੇ ਹਮੇਸ਼ਾ ਹੀ ਇੱਥੇ ਮੱਥਾ ਟੇਕਣ ਆਈਦਾ, ਚਾਹੇ ਕੋਈ ਵੀ ਪ੍ਰੋਗਰਾਮ ਹੋਵੇ, ਕੋਈ ਵੀ ਪ੍ਰੋਗਰਾਮ ਹੁੰਦਾ ਹੈ। ਗੁਰਦੁਆਰਾ ਸਾਹਿਬ ਦੀ ਕਮੇਟੀ, ਸਾਡੇ ਪ੍ਰਧਾਨ ਚਰਨਜੀਤ ਜੀ, ਸੋਢਾ ਜੀ, ਕੁਲਦੀਪ ਜੀ ਔਰ ਸਾਰੇ ਹੀ ਸਾਡੀ ਕਮੇਟੀ ਜਿੰਨੀ ਇਸ ਗੁਰਦੁਆਰਾ ਸਾਹਿਬ ਦੀ ਹੈ, ਇਹਨਾਂ ਨੇ ਬੜੀ ਲਗਨ ਨਾਲ, ਮਿਹਨਤ ਨਾਲ, ਬਾਬਾ ਜੀ ਦੀ ਕਿਰਪਾ ਦੇ ਨਾਲ ਗੁਰਦੁਆਰਾ ਸਾਹਿਬ ਦੀ ਬੜੀ ਵਧੀਆ ਉਸਾਰੀ। ਔਰ ਅੱਜ ਬਿਲਡਿੰਗ ਵੇਖੋ, ਦੂਰੋਂ ਦੂਰੋਂ ਸੰਗਤਾਂ ਇੱਥੇ ਮੱਥਾ ਟੇਕਣ ਵਾਸਤੇ ਆਉਂਦੀਆਂ। ਸੋ ਮੈਂ ਆਪਣੇ ਵੱਲੋਂ, ਸੋਨੀ ਸਾਹਿਬ ਵੱਲੋਂ, ਸੋਨੀ ਪਰਿਵਾਰ ਵੱਲੋਂ ਔਰ ਸੋਨੀ ਸਾਹਿਬ ਦੀ ਸਮੁੱਚੀ ਟੀਮ ਵੱਲੋਂ ਅੱਜ ਦੇ ਸ਼ੁਭ ਦਿਹਾੜੇ ਦੀ ਗੁਰਪੁਰਬ ਦੀ ਸਾਰੀਆਂ ਸੰਗਤਾਂ ਨੂੰ ਪਹਿਲਾਂ ਤਾਂ ਬਹੁਤ ਬਹੁਤ ਵਧਾਈ ਦਿੰਦਾ ਔਰ ਗੁਰਪੁਰਬ ਦੇ ਇਸ ਪਵਿੱਤਰ ਦਿਹਾੜੇ ਤੇ ਗੁਰੂ ਜੀ ਦੇ ਚਰਨਾਂ 'ਚ ਇਹ ਅਰਦਾਸ ਕਰਦਾ ਕਿ ਅਸੀਂ ਸਾਰੇ ਰਲ ਮਿਲ ਕੇ ਆਪਣੇ ਤਿਉਹਾਰ ਮਨਾਉਂਦੇ ਰਹੀਏ ਔਰ ਸਾਰੇ ਪਰਿਵਾਰਾਂ ਤੇ ਸਾਡੇ ਅੰਮ੍ਰਿਤਸਰ ਗੁਰੂ ਦੀ ਨਗਰੀ ਦੇ ਗੁਰੂ ਜੀ ਗੁਰੂ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਆਸ਼ੀਰਵਾਦ ਬਣਿਆ ਰਹੇ, ਸਾਰੇ ਸੰਗਤਾਂ ਤਰੱਕੀ ਕਰਨ, ਸਾਰੇ ਅ, ਮੈਂ ਸਮਝਦਾ ਕਿ ਸਾਰੇ ਸੰਗਤਾਂ ਨੇ, ਖਾਸ ਕਰਕੇ ਅੰਮ੍ਰਿਤਸਰ ਦੀ ਜਿਹੜੀ ਸਾਡੀ ਨਗਰੀ ਹੈ, ਜਿਹੜੀ ਬੜੀ ਪਵਿੱਤਰ ਨਗਰੀ ਹੈ, ਜਿੱਥੇ ਹਰਿਮੰਦਰ ਸਾਹਿਬ ਦੀ ਪਵਿੱਤਰ ਧਰਤੀ ਹੈ, ਉੱਥੋਂ ਅਸੀਂ।
ਹਮੇਸ਼ਾ ਆਸ਼ੀਰਵਾਦ ਲੈ ਕੇ ਕੋਈ ਵੀ ਕੰਮ ਅਸੀਂ ਸ਼ੁਰੂ ਕਰਦੇ ਹਾਂ। ਸੋ ਮੈਂ ਇੱਕ ਵਾਰ ਫਿਰ ਅੱਜ ਦੇ ਸ਼ੁਭ ਦਿਹਾੜੇ ਦੀ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਧੰਨ ਧੰਨ ਸ੍ਰੀ ਵਾਹਿਗੁਰੂ।
ਭਾਈ, ਆਪਣਾ ਨਾਮ ਦੱਸ ਕੇ ਅੱਜ ਦਾ ਜਿਹੜਾ ਦਿਹਾੜਾ ਮਨਾ ਰਹੇ ਉਸ ਬਾਰੇ ਜਾਣਕਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀਵਨ ਸਿੰਘ ਧਰਮਸ਼ਾਲਾ ਕਮੇਟੀ ਅੰਨਗੜ ਗੁਰਦੁਆਰਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਤੇ ਮੈਂ ਚਰਨ ਸਿੰਘ ਤੇ ਮੇਰੇ ਨਾਲ ਜਗਤਾਰ ਸਿੰਘ ਤੇ ਨਰਵੈਲ ਸਿੰਘ ਤੇ ਸਾਹਿਬ ਸਿੰਘ ਤੇ ਬਲਵਿੰਦਰ ਸਿੰਘ, ਅਸੀਂ ਮੈਂਬਰ ਸਾਰੇ ਹੀ ਖਲੋਤੇ ਹਾਂ। ਅਸੀਂ ਜੋ ਗੁਰੂ ਨਾਨਕ ਦੇਵ ਜੀ ਦਾ ਅੱਜ ਜਨਮ ਦਿਹਾੜਾ ਆ, ਅਸੀਂ ਸਾਰੀਆਂ ਇਲਾਕੇ ਦੀਆਂ ਸੰਗਤਾਂ ਨੂੰ ਤੇ ਆਲੇ ਦੁਆਲੇ ਦੀਆਂ ਸਾਰੇ ਪੰਜਾਬ ਦੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਆ। ਤੇ ਇਹ ਸਾਡੇ ਬਾਬਾ ਜੀਵਨ ਸਿੰਘ ਗੁਰਦੁਆਰੇ ਦੀ ਕਮੇਟੀ ਦਾ ਬਹੁਤ ਉਪਰਾਲਾ ਹੈ। ਇਹੀ ਆਏ ਜਿਹੜੇ ਗੁਰਪੁਰਬ ਆਉਂਦੇ ਨੇ, ਹਰ ਗੁਰਪੁਰਬ ਮਨਾਉਂਦੇ ਆ ਕਿ ਬਾਬਾ ਜੀਵਨ ਸਿੰਘ ਦਾ ਜਦੋਂ ਜਨਮ ਦਿਹਾੜਾ ਆਉਂਦਾ ਵਾ, ਉਹ ਵੀ ਅਸੀਂ ਨਗਰ ਕੀਰਤਨ ਦਿੱਲੀ ਲੈ ਕੇ ਜਾਂਦੇ ਆ ਸ੍ਰੀ ਅਕਾਲ ਤਖਤ ਸਾਹਿਬ ਤੋਂ ਕੱਢ ਕੇ। ਤੇ ਹੁਣ ਵੀ ਅਸੀਂ ਗੁਰੂ ਨਾਨਕ ਦੇਵ ਜੀ ਦਾ ਗੁਰ ਜਨਮ ਦਿਹਾੜਾ ਵਾ, ਉਹ ਅਸੀਂ ਮਨਾਉਣ ਡਏ ਆ ਸਾਰੇ ਹੀ। ਤੇ ਤਿੰਨ ਦਿਨ ਤੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਕਾ- ਪਾਠ ਚੱਲਣ ਡਏ ਨੇ। ਅੱਜ ਉਹਦੇ ਭੋਗ ਪਏ ਨੇ ਤੇ ਭੋਗ ਤੇ ਸਾਡੇ ਤੋਂ ਅਸੀਂ ਲੰਗਰ ਵੀ ਆਪਣਾ ਤਿਆਰ ਹੋਣ ਡਿਆ ਵਾ ਤੇ ਸੰਗਤਾਂ ਹੁੰਮ ਹੁਮਾ ਕੇ ਸਾਡੇ ਇਲਾਕੇ ਦੀਆਂ ਪਹੁੰਚਣ ਡਈਆਂ ਵਾ। ਅਸੀਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਫਿਰ ਅਸੀਂ ਇਹੋ ਹੀ ਆਪਣੇ ਸਾਰੇ ਇਲਾਕੇ ਨੂੰ ਬੇਨਤੀ ਕਰਦੇ ਹਾਂ ਕਿ ਨਸ਼ਿਆਂ ਤੋਂ ਬਚੋ ਤੇ ਗੁਰੂ ਵਾਲੇ ਬਣੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕਰੋ। ਗੁਰੂ ਤੋਂ ਬਗੈਰ ਤੁਹਾਡਾ ਕਿਸੇ ਨੇ ਭਲਾ ਨਹੀਂ ਜੇ ਕਰਨਾ, ਗੁਰੂ ਨੇ ਹੀ ਕਰਨਾ ਜੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।